ਅਗਲੀ ਗੱਲ ਇਸੇ ਵਰਤਾਰੇ ਦੀ ਵੀ ਕਰ ਲਈਏ। ਕਹਿੰਦੇ ਵੀ SYL ਦੇ ਮਾਮਲੇ ਦੇ ਵਿੱਚ ਕੇਂਦਰ ਹੁਣ ਪਿੱਛੇ ਹਟ ਗਿਆ। ਕੇਂਦਰ ਲਗਾਤਾਰ ਕਈ ਮਾਮਲਿਆਂ ਦੇ ਵਿੱਚ ਪਿੱਛੇ ਹਟਿਆ। ਲੰਘੇ ਦਿਨੀ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਵੀ ਜਾਣ ਦੇ ਦਿੱਤਾ, ਰੈਲੀ ਵੀ ਕਰਨ ਦੇ ਦਿੱਤੀ। ਜਿਹੜਾ ਸੈਨੇਟ ਚੋਣਾਂ ਵਾਲਾ ਜਾਂ ਪੀਯੂ ਦੇ ਵਿੱਚ ਕੀ ਕੁਝ ਵਾਪਰਿਆ ਉਸ ਮਾਮਲੇ ਦੇ ਵਿੱਚ ਤੁਸੀਂ ਦੱਸ ਹੀ ਦਿੱਤਾ। ਇਹ ਕੇਂਦਰ ਕਿਉਂ ਪਿੱਛੇ ਹਟਿਆ ਜੀ? ਕੁਝ ਚੱਲ ਰਿਹਾ ਇਹਦੇ ਦਿਮਾਗ ਦੇ ਅੰਦਰ?
ਦੇਖੋ, ਪੰਜਾਬ ਦੀਆਂ ਚੋਣਾਂ 'ਚ ਥਾਂ ਤਾਂ ਲੱਭ ਹੀ ਰਹੀ ਹੈ ਨਾ ਭਾਰਤੀ ਜਨਤਾ ਪਾਰਟੀ।
ਹੂੰ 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 ਹੂੰ
ਪੰਜਾਬ 'ਚ ਆਪਣੀ ਸਪੇਸ ਤਾਂ ਤਲਾਸ਼ ਰਹੀ ਹੈ, ਇਸ ਲਈ ਉਹ ਇਹ ਵੀ ਦਿਖਾਉਣਾ ਚਾਹੁੰਦੀ ਹੈ ਕਿਤੇ ਨਾ ਕਿਤੇ ਕਿ ਅਸੀਂ ਜੀ ਪੰਜਾਬ ਦੇ ਲਈ ਬਹੁਤ ਨਰਮ ਸੁਰ ਰੱਖਦੇ ਹਾਂ, ਖਾਸ ਕਰ ਸਿੱਖ ਭਾਈਚਾਰੇ ਨੂੰ ਪਰਮਾਉਣ ਦੀ, ਪ੍ਰਗਟਾਉਣ ਦੀ ਇਹ ਉਹਦੀ ਇੱਛਾ ਨਰਿੰਦਰ ਮੋਦੀ ਹੋਰਾਂ ਦੀ ਜੋੜੀ ਦੀ ਖਾਸੀ ਆ।
ਹੂੰ ਹੂੰ
ਉਹ ਇਸ ਤਰੀਕੇ ਕਰਨਾ ਜਚਾਉਣਾ ਚਾਹੁੰਦੇ ਨੇ। ਜਚਾਉਣਾ ਤੇ ਕਰਨਾ 'ਚ ਬਹੁਤ ਫਰਕ ਹੁੰਦਾ।
ਹੂੰ
ਇਸ ਲਈ ਉਹ ਕਰ ਨਹੀਂ ਪਾ ਰਹੇ ਕੁਝ ਪੰਜਾਬ ਲਈ ਜਾਂ ਕਰਨ ਦੀ ਇੱਛਾ ਵੀ ਨਹੀਂ ਹੈਗੀ, ਪਰ ਉਹ ਜਚਾਉਣਾ ਚਾਹੁੰਦੇ ਨੇ।
ਹੂੰ ਹੂੰ ਹੂੰ
ਪਰ ਉਹਦੇ ਵਿੱਚੋਂ ਹੀ ਕੋਈ ਨਾ ਕੋਈ ਅਜਿਹਾ ਫੈਸਲਾ ਹੋਣਾ, ਯੂਨੀਵਰਸਿਟੀ ਦਾ ਉਲਟ ਫੈਸਲਾ ਲਿਆ, ਚੰਡੀਗੜ੍ਹ ਨੂੰ ਲੈ ਕੇ ਉਲਟ ਫੈਸਲਾ ਲਿਆ, ਫਿਰ ਪੰਜਾਬ ਦੀ ਬੀਜੇਪੀ ਲੀਡਰਸ਼ਿਪ ਪਿੱਟਣ ਜਾਂਦੀ ਆ ਕਿ ਸਾਤੋਂ ਨਹੀਂ ਤੁਹਾਡੇ ਇਸ ਤਰ੍ਹਾਂ ਦੇ ਫੈਸਲਿਆਂ ਦਾ ਬਾਰ-ਬਾਰ ਸਮਰਥਨ ਕਰ ਹੁੰਦਾ ਜਾਂ ਅਸੀਂ ਉੱਥੇ ਰਹਿਣਾ ਹੈ, ਅਸੀਂ ਵਕਤ ਕੱਟੀ ਕਰਨੀ ਹੈ।
ਹੂੰ
ਮੈਨੂੰ ਤਾਂ ਇੱਥੋਂ ਤੱਕ ਪਤਾ ਲੱਗਾ ਕਈ ਬੀਜੇਪੀ ਲੀਡਰਾਂ ਨੇ ਤਾਂ ਅਸਤੀਫੇ ਦੀ ਪੇਸ਼ਕਸ਼ ਕਰਤੀ ਸੀ ਕਿ ਅਸੀਂ ਸਿਆਸਤ ਛੱਡ ਕੇ ਘਰੇ ਬਹਿ ਜਾਵਾਂਗੇ ਜੀ, ਫਿਰ ਜੇ ਤੁਸੀਂ ਆਹੀ ਕੁਛ ਕਰੀ ਜਾਣਾ, ਸਾਨੂੰ ਵਿਚਰਨ ਜੋਗਾ ਤਾਂ ਛੱਡਦੇ ਹੀ ਨਹੀਂ ਕੋਈ।
ਹੂੰ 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 ਜੀ। ਹੂੰ
ਸੋ ਇਹ ਕਈ ਕਾਰਨ ਹੋਣਗੇ, ਪਰ ਜਿਹੜਾ SYL ਵਾਲਾ ਮਾਮਲਾ ਉਹ ਥੋੜਾ ਟੇਢਾ ਵੀ ਆ ਤੇ ਵੱਖਰਾ ਵੀ ਆ।
ਜੀ।
SYL ਵਾਲੇ ਮਾਮਲੇ ਦੇ ਵਿੱਚ ਕੇਂਦਰ ਨੇ ਬਕਾਇਦਾ ਤੌਰ ਤੇ ਹੁਣ ਇਹ ਕਿਹਾ ਕਿ ਜੀ ਮੈਂ ਵਿਚੋਲਗੀ ਨਹੀਂ ਕਰਨੀ, ਪੰਜਾਬ ਤੇ ਹਰਿਆਣਾ ਆਪੇ ਨਿਬੇੜੋ।
ਹੂੰ ਹੂੰ ਹੂੰ
ਹੁਣ ਇਹਦੇ ਮਾਇਨੇ ਕੀ ਨੇ ਜੀ? ਪੰਜਾਬ ਦੇ ਮੁੱਖ ਮੰਤਰੀ ਨੂੰ, ਹਰਿਆਣਾ ਦੇ ਮੁੱਖ ਮੰਤਰੀ ਨੂੰ ਬਕਾਇਦਾ ਤੌਰ ਤੇ ਕੇਂਦਰੀ ਮੰਤਰਾਲੇ ਨੇ ਚਿੱਠੀ ਲਿਖੀ ਹੈ।
ਹੂੰ
ਹੁਣ ਤੋਂ ਪਹਿਲਾਂ ਅਦਾਲਤੀ ਪ੍ਰਕਿਰਿਆ ਦੇ ਤਹਿਤ 5 ਵਾਰ ਵਿਚੋਲਗੀ ਕਰ ਚੁੱਕਿਆ ਕੇਂਦਰ, ਤੱਕੜੀ ਲੈ ਕੇ ਗੱਭੇ ਬਹਿ ਜਾਂਦਾ, ਬੁਰਕੀ ਇੱਧਰ ਉੱਧਰ ਕਰਦਾ ਡਰਾਮੇ ਵਾਲਾ,
ਹੂੰ
ਹੈ ਨਾ। ਹੁਣ ਕੀ ਇਹ 2027 ਦੀਆਂ ਚੋਣਾਂ ਨੂੰ ਦੇਖਦਿਆਂ ਹੋਏ ਸਾਰੇ ਫੈਸਲੇ ਬਦਲੇ ਜਾ ਰਹੇ ਨੇ?
ਜੀ।
ਕੀ ਉਸ ਨੂੰ ਧਿਆਨ 'ਚ ਰੱਖ ਕੇ ਪਿਛਾਂਹ ਹਟਿਆ ਜਾ ਰਿਹਾ ਕਿ ਹਾਂ ਮਾੜਾ ਮੋਟਾ ਪੈਰ ਧਰਾ ਰਹੇ, ਜਾਂ ਉਹਨੂੰ ਲੱਗਦਾ ਕਿ ਮੈਂ ਹੁਣ ਸਿੱਧੀ ਲੜਾਈ ਲੜਨ ਦੀ ਬਜਾਏ ਹਰਿਆਣਾ ਦੇ ਮੋਢੇ ਰੱਖ ਕੇ ਹੀ ਲੜਾਂ?
ਹੂੰ ਹੂੰ ਸਹੀ।
ਹਰਿਆਣਾ ਵੀ ਤਾਂ ਉਹਦਾ ਹੀ ਨੁਮਾਇੰਦਾ ਹੈ,
ਹੂੰ
ਜੇ ਰਾਜਸਥਾਨ ਵੀ ਆਊਗਾ ਤਾਂ ਵੀ ਉਹਨਾਂ ਦਾ ਨੁਮਾਇੰਦਾ, ਜੇ ਦਿੱਲੀ ਵੀ ਵਿੱਚ ਆਊਗਾ ਤਾਂ ਵੀ ਉਹਨਾਂ ਦਾ ਨੁਮਾਇੰਦਾ, ਜੇ ਚੰਡੀਗੜ੍ਹ ਦਾ ਪ੍ਰਸ਼ਾਸਨ ਆਉਂਦਾ ਤਾਂ ਵੀ ਉਹਨਾਂ ਦਾ ਨੁਮਾਇੰਦਾ, ਤੇ ਪੰਜਾਬ ਦਾ ਤਾਂ ਵੀ ਇਕੱਲਾ ਜੀ।
ਉਹਨਾਂ ਦਾ ਹਾਂ ਸਹੀ। ਹੂੰ
ਸਵਾਲ ਅਜੇ ਵੀ ਉੱਥੇ ਦਾ ਜਿਉਂ ਦਾ ਤਿਉਂ ਖੜਾ ਹੈ।
ਜੀ।
ਪਾਣੀ ਦਿੱਲੀ ਨੂੰ ਵੀ ਜਾਂਦਾ ਹੈ, ਪਾਣੀ ਰਾਜਸਥਾਨ ਨੂੰ ਵੀ ਜਾਂਦਾ ਹੈ, ਪਾਣੀ ਚੰਡੀਗੜ੍ਹ ਵੀ ਲੈਂਦਾ ਹੈ, ਤੇ ਪਾਣੀ ਤੁਸੀਂ ਛੋਟਾ ਭਰਾ ਕਹਿ ਕੇ ਹਰਿਆਣੇ ਨੂੰ ਵੀ ਲੈਂਦੇ ਹੋ। ਪ੍ਰਵੀਨ ਜੀ, ਤੁਸੀਂ ਮਾਲਕੀ ਤਾਂ ਤੈਅ ਕਰ ਲਓ, ਪਾਣੀ ਤਾਂ ਤੁਹਾਨੂੰ ਚੱਲ ਜੂਗਾ।
ਹੂੰ ਬਿਲਕੁਲ।
ਤੁਸੀਂ ਇਸ ਪ੍ਰਕਿਰਿਆ ਤੇ ਤਾਂ ਆ ਜਾਓ ਕਿ ਭਾਈ ਪੰਜਾਬ ਮਾਲਕ ਹੈ, ਸਾਨੂੰ ਪਾਣੀ ਦੇ ਰਿਹਾ।
ਹੂੰ।
ਤੁਸੀਂ ਧੌਂਸ ਵੀ ਜਮਾਉਣੀ ਹੈ ਤੇ ਧੱਕੇ ਨਾਲ ਪਾਣੀ ਵੀ ਲੈਣਾ ਤੇ ਇਹ ਵੀ ਕਹਿਣਾ ਜੀ ਨਹੀਂ ਜੀ ਅਸੀਂ ਇੱਕ ਨਹਿਰ ਰਾਹੀਂ ਹੋਰ ਕਢਾ ਕੇ ਵੀ ਲਵਾਂਗੇ,
ਤੇ ਮਾਲਕ ਵੀ ਨਹੀਂ ਮੰਨਦੇ।
ਮਾਲਕੀ ਵੀ ਨਹੀਂ ਮੰਨਣੀ।
ਹੂੰ।
ਹੁਣ ਇਸ ਗੱਲ ਤੇ ਕਈਆਂ ਦਾ ਹੋਊਗਾ ਕਿ ਜੀ ਪਾਣੀ ਕਿਹੜਾ ਤੁਹਾਡੇ ਪੈਦਾ ਹੁੰਦਾ ਜੀ, ਉਹ ਤਾਂ ਉੱਪਰੋਂ ਪਹਾੜਾਂ ਤੋਂ ਆਉਂਦਾ ਜੀ। ਆਪਾਂ ਕਿੰਨੀ ਵਾਰ ਕਹਿ ਚੁੱਕੇ ਹਾਂ ਕਿ ਭਰਾਵੋ ਰਿਪੇਰੀਅਨ ਸਿਧਾਂਤ ਪੜ੍ਹ ਲਓ।
ਹੂੰ, ਸਹੀ।
ਰਿਪੇਰੀਅਨ ਦਾ ਫਾਰਮੂਲਾ ਕਹਿੰਦਾ ਹੈ ਕਿ ਦਰਿਆ ਜਿਹੜੇ ਝਰਨਿਆਂ ਚੋਂ, ਬਰਫਾਂ ਚੋਂ, ਹੈ ਨਾ, ਗਲੇਸ਼ੀਅਰ ਪਿਘਲ ਕੇ ਜਿੱਥੋਂ ਵੀ ਨਿਕਲ ਕੇ ਇਕੱਠੇ ਇੱਕ ਨਦੀ ਤੋਂ ਦਰਿਆ ਦੇ ਰੂਪ ਦੇ ਵਿੱਚ ਵੱਡੇ ਝਰਨਿਆਂ ਚੋਂ ਮਿਲਾ ਕੇ ਬਾਹਰ ਨਿਕਲਦੇ ਨੇ, ਉਹ ਕੁਦਰਤੀ ਵਹਿਣ ਜਿੱਥੋਂ ਵਹਿੰਦੇ ਜਾਂਦੇ ਨੇ ਉੱਥੋਂ ਦੇ ਕਿਨਾਰਿਆਂ ਦੇ ਲੋਕ ਉਹਦੇ ਮਾਲਕ ਹੁੰਦੇ ਨੇ।
ਹੂੰ। ਹੂੰ। ਉਹ ਬਿਲਕੁਲ ਸਹੀ, ਬਿਲਕੁਲ ਇਹੀ ਡੈਫੀਨੇਸ਼ਨ।
ਤੇ ਜੇ ਇਹ ਪਹਾੜਾਂ ਚੋਂ ਨਿਕਲ ਕੇ ਆ ਰਹੇ ਨੇ ਤਾਂ ਜਿੱਥੇ ਜਿੱਥੇ ਤੱਕ ਹਿਮਾਚਲ 'ਚ ਵਹਿ ਰਹੇ ਨੇ ਉੱਥੇ ਉੱਥੇ ਤੱਕ ਹਿਮਾਚਲ ਇਹਦਾ ਮਾਲਕ ਹੈ।
ਹੂੰ, ਸਹੀ।
ਜਿੱਥੇ ਜਿੱਥੇ ਤੱਕ ਇਹ ਲੇਹ ਲਦਾਖ 'ਚ ਵਹਿ ਰਹੇ ਨੇ, ਲੇਹ ਲਦਾਖ ਦੇ ਲੋਕ ਇਹਦੇ ਮਾਲਕ ਨੇ।
ਹੂੰ, ਸਹੀ।
ਜਿੱਥੋਂ ਇਹ ਪੰਜਾਬ 'ਚ ਦਾਖਲ ਹੋਏ, ਪੰਜਾਬ ਇਹਦਾ ਮਾਲਕ ਹੈ। ਪੰਜਾਬ ਤੋਂ ਗਾਂਹ ਜਾ ਕੇ ਜੇ ਲਹਿੰਦੇ ਪੰਜਾਬ 'ਚ ਅੰਦਰ ਦਾਖਲ ਹੋ ਗਏ ਤਾਂ ਲਹਿੰਦਾ ਪੰਜਾਬ ਇਹਦਾ ਮਾਲਕ ਹੈ।
ਹੂੰ ਹੂੰ।
ਪਰ ਜੇ ਤੁਸੀਂ ਇਹਦੇ ਵਿੱਚੋਂ ਨਹਿਰਾਂ ਕੱਢ ਕੇ ਵੱਖਰਾ ਆਪਣਾ ਮਨੁੱਖੀ ਰਾਹ ਬਣਾ ਕੇ ਲੈ ਕੇ ਜਾਓਗੇ, ਫਿਰ ਤੁਹਾਨੂੰ ਉਹਦਾ ਉਸੇ ਤਰ੍ਹਾਂ ਕੁਦਰਤੀ ਸਰੋਤਾਂ ਦੇ ਹਵਾਲੇ ਨਾਲ ਅਦਾਇਗੀ ਕਰਨਾ ਬਣਦਾ, ਜਿਵੇਂ ਕਿਸੇ ਦੀਆਂ ਕੋਲਾ ਨਿਕਲਦਾ, ਕਿਸੇ ਦੇ ਪੱਥਰ ਨਿਕਲਦਾ ਹੈ, ਕਿਸੇ ਦੇ ਹੀਰੇ ਨਿਕਲਦੇ ਨੇ।
ਸਹੀ ਸਹੀ ਸਹੀ। ਹੂੰ।
ਸੋ ਇਹ ਉਸੇ ਤਰ੍ਹਾਂ ਫਿਰ ਸਾਡੇ ਕੋਲ ਕੁਦਰਤੀ ਖਜ਼ਾਨਾ ਇਹ ਹੈ, ਫਿਰ ਉਹਦਾ ਮੁੱਲ ਤਾਰੋ।
ਹੂੰ।
ਨਾ ਤੁਸੀਂ ਮਾਲਕੀ ਮੰਨਦੇ ਹੋ, ਨਾ ਮੁੱਲ ਤਾਰਦੇ ਹੋ। ਚਲੋ ਪੈਮਾਇਸ਼ ਤੇ ਹੀ ਆ ਜਾਓ।
ਸਹੀ ਹੈ।
ਤੁਸੀਂ ਕਹਿ ਰਹੇ ਹੋ ਜੀ ਜਿੰਨਾ ਹਰਿਆਣਾ ਨੂੰ ਜਾ ਰਿਹਾ ਉਹ ਤਾਂ ਜਾਊਗਾ, ਉਹ ਤੋਂ ਬਿਨਾਂ ਅਸੀਂ SYL ਨਹਿਰ 'ਚ ਹੋਰ ਲੈ ਜਾਣਾ।
ਹੂੰ।
ਰਾਜਸਥਾਨ ਕਹਿੰਦਾ ਮੇਰਾ ਕੋਟਾ ਮੈਨੂੰ ਪੂਰਾ ਮਿਲਣਾ ਚਾਹੀਦਾ ਹੈ, ਦਿੱਲੀ ਨੂੰ ਜੀ ਪੀਣ ਲਈ ਪਾਣੀ ਚਾਹੀਦਾ, ਚੰਡੀਗੜ੍ਹ ਨੂੰ ਪੀਣ ਲਈ ਚਾਹੀਦਾ ਜੀ।
ਜੀ, ਸਹੀ ਹੈ।
ਉਹਨਾਂ ਦਾ ਪਾਣੀ ਜਿੰਨਾ ਕੋਟਾ ਉਹ ਜਾ ਰਿਹਾ। ਕਦੇ ਸਾਡਾ ਨਾਪ ਕੇ ਦੇਖਿਆ ਕਿ ਸਾਡੇ ਕੋਲ ਜੋ ਬਚਿਆ ਉਹ ਕੀ ਹੈ ਜੀ?
ਹੂੰ ਹੂੰ ਹੂੰ। ਉਹ ਕਿੰਨਾ ਸਹੀ ਆ। ਹੂੰ।
ਤੇ ਉਹਦੇ ਉੱਤੇ ਹੜ੍ਹਾਂ ਦੇ ਦੌਰਾਨ ਇਹਨਾਂ ਨਹਿਰਾਂ ਨੂੰ ਸਪਲਾਈ ਨਹੀਂ ਹੁੰਦੀ ਉਵੇਂ, ਤੇ ਉਹ ਹੜ੍ਹ ਦਾ ਅਸੀਂ ਭੋਗਦੇ ਹਾਂ ਕਿਉਂਕਿ ਦਰਿਆ ਸਾਡੇ ਨੇ ਜੀ,
ਹੂੰ। ਹੂੰ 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 ਹੂੰ।
ਤੇ ਪਾਣੀ ਲੈਣ ਲੱਗੇ ਤੁਸੀਂ ਵੀ ਮਾਲਕ ਹੋ ਜੀ।
ਜੀ ਜੀ ਜੀ।
ਤੇ ਇਸ ਲਈ ਨਾ ਤਾਂ ਤੁਸੀਂ ਪੈਮਾਇਸ਼ ਤੇ ਆ ਰਹੇ ਹੋ, ਨਾ ਮਾਲਕੀ ਤੇ ਆ ਰਹੇ ਹੋ।
ਹੂੰ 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 ਹੂੰ।
ਇਹ ਦੋ ਨੁਕਤਿਆਂ ਤੇ ਪਹਿਲਾਂ ਆਉਣਾ ਪੈਣਾ, ਨਹੀਂ ਤਾਂ ਬਿਠਾਈ ਜਾਓ ਜੀ।
ਹੂੰ।
ਹਰਿਆਣੇ ਨੇ ਕਹਿਣਾ ਅਸੀਂ ਪਾਣੀ ਲੈਣਾ, ਪੰਜਾਬ ਨੇ ਕਹਿਣਾ ਅਸੀਂ SYL ਰਾਹੀਂ ਨਹੀਂ ਦੇਣਾ।
ਹੂੰ, ਸਹੀ।
ਜਾਂ ਤਾਂ ਕੋਈ ਦੋਖੀ ਹੋਊਗਾ ਫਿਰ ਜਿਹੜਾ ਹੈ ਕੇਂਦਰ ਦੇ ਥੱਲੇ ਆ ਕੇ, ਵੈਸੇ ਤਾਂ ਹਰਿਆਣਾ ਤਾਂ ਹੈ ਹੀ ਉਹਨਾਂ ਦਾ, ਸਾਡੇ ਵਾਲਾ ਵੀ ਅੱਧਾ ਪਚੱਧਾ ਹੁਣ ਉਹਨਾਂ ਦਾ ਹੀ ਹੈ, ਅੱਧਾ ਕਿ ਉਹ ਤੋਂ ਜ਼ਿਆਦਾ ਹੀ ਹੈ।
ਹੂੰ। <chuckles>
ਕੇਜਰੀਵਾਲ ਨਾਲੋਂ ਵੱਧ ਸਕਾ ਹੁਣ ਅਮਿਤ ਸ਼ਾਹ ਤੇ ਮੋਦੀ ਦਾ ਲੱਗ ਰਿਹਾ ਮੁੱਖ ਮੰਤਰੀ।
ਹੂੰ, ਸਹੀ ਹੈ।
ਸੋ ਇਸ ਜੇਕਰ ਫਿਰ ਏਦਾਂ ਕਰਕੇ ਇਹਦੇ ਰਾਹੀਂ ਕੰਮ ਕਰਾ ਕੇ ਕਹਿਣਗੇ ਜੀ ਹੁਣ ਤਾਂ ਪੰਜਾਬ ਨੇ ਫੈਸਲਾ ਲਿਆ ਸੀ ਨਹੀਂ, ਫਿਰ ਇਹ ਯਾਦ ਰੱਖਣ ਪੰਜਾਬ ਦੇ ਅੰਦਰ ਜੇ ਅੰਦੋਲਨ ਦਾ ਕਣ ਮਰਿਆ ਨਹੀਂ ਹੈ, ਨਵੀਂ ਪਨੀਰੀ ਚ ਵੀ ਹੈਗਾ, ਹਾਲ ਹੀ ਚ ਯੂਨੀਵਰਸਿਟੀ ਜਿੱਤਿਆ ਨਵੇਂ ਬੱਚੇ।
ਹੂੰ। ਜਿੱਤਿਆ, ਸਹੀ ਹੈ, ਬਿਲਕੁਲ ਸਹੀ, ਬਿਲਕੁਲ।